ਮੇਰੇ ਦਿਮਾਗ ਨੇ ਤਾਂ ਇੱਕ ਦਿਨ ਜਦੋਂ ਇਹ ਮਤਲਬ ਕੈਲਕੂਲੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਸਰਕਾਰ ਨੂੰ ਕਹਿ ਦਈਏ ਵੀ ਸਾਡੀ ਕੰਸੈਂਟ ਤੁਹਾਡੇ ਨਾਲ ਆ, ਕੰਸੈਂਟ ਵੀ ਦੇ ਦਿੰਦੇ ਹਾਂ ਅਸੀਂ ਵੀ ਸਾਡੀ ਕੰਸੈਂਟ ਲੈ ਲਓ, ਸਾਡੀ ਜ਼ਮੀਨ ਦੇ ਵਿੱਚ ਅਰਬਨ ਅਸਟੇਟ ਬਣਾ ਦਿਓ।
ਔਰ ਉਹਨਾਂ ਨੇ ਦੇਖਿਆ ਕਿ ਰੋਜ਼ ਨਵੀਂ ਕੰਪਨੀ ਆ ਕੇ ਇੱਥੇ ਰੋਜ਼ ਸੌ ਏਕੜ, ਹਜ਼ਾਰ ਏਕੜ, ਪੰਜ ਸੌ ਏਕੜ ਜ਼ਮੀਨਾਂ ਖਰੀਦ ਰਹੀ ਹੈ। ਐਸੀ ਇੱਥੇ ਕਿਹੜੀ ਸੋਨੇ ਦੀ ਖਾਨ ਆ ਗਈ ਹੈ ਵੀ ਇੱਥੇ ਜਿਹੜਾ ਵੀ ਕੀ ਹੋ ਗਿਆ, ਵੀ ਇੱਥੇ ਕੋਈ ਆਪਾਂ ਲੱਭੀਏ ਕੀ ਚੱਕਰ ਹੈ। ਲੇਕਿਨ ਉਹਨਾਂ ਨੇ ਉਹਦੇ ਪਿੱਛੇ ਇਹ ਨਹੀਂ ਦੇਖਿਆ ਕਿ ਜਿਹੜੀ
ਪੂਰੀ ਦੀ ਪੂਰੀ ਬੰਜਰ ਬੀਆਬਾਨ ਆ, ਉੱਥੇ ਸੱਪ ਫਿਰਦੇ ਆ, ਜਾਨਵਰ ਆ, no person is ready to live there, ਉਹਦੇ ਕੋਈ ਰਹਿਣ ਨੂੰ ਤਿਆਰੀ ਨਹੀਂ। ਜੇ ਉਹੀ ਜਿਹੀਆਂ ਕਲੋਨੀਆਂ ਜਿਹੜੀਆਂ ਅੱਜ ਤੋਂ ਪੰਦਰਾਂ ਪੰਦਰਾਂ ਸਾਲ ਪਹਿਲਾਂ ਕੱਟੀਆਂ ਹੋਈਆਂ ਨੇ, ਉਹਨਾਂ ਦਾ ਇਹ ਹਸ਼ਰ ਹੋ ਸਕਦਾ।
ਕਰੋੜਾਂ ਰੁਪਏ ਈਡੀਸੀ ਭਰੀਆਂ, ਕਰੋੜਾਂ ਰੁਪਏ ਡਿਵੈਲਪਮੈਂਟ ਤੇ ਲਾਇਆ। ਈਵਨ ਜਿਹੜੀ ਸਨਵਿਊ ਦੇ ਬਾਹਰ ਮਾਰਕੀਟ ਹੈ, ਉਹਨਾਂ ਨੇ ਉਹ ਸਾਰੇ ਜਿਹੜੇ ਬ੍ਰਾਂਡ ਲਿਆਂਦੇ, ਉਹਨਾਂ ਨੂੰ ਕੋਲੋਂ ਪੈਸੇ ਦੇ ਕੇ ਦਸ ਸਾਲ ਉਹ ਬ੍ਰਾਂਡ ਮਾਲ ਚਲਾਇਆ।
ਇੱਕ ਏਕੜ ਦਾ ਦੇਣਾ ਚੌਵੀ ਹਜ਼ਾਰ ਦਾ, ਦੇਖੋ ਚੌਵੀ ਲੱਖ, ਚੌਵੀ ਲੱਖ ਉਹਦਾ ਠੇਕਾ ਬਣ ਜਾਣਾ ਸੀ ਨੈਕਸਟ ਈਅਰ। ਉਹ 'ਤੇ ਦਸ ਪਰਸੈਂਟ ਦੀ ਇੰਕਰੀਜ਼ਮੈਂਟ ਸੀਗੀ, ਇਨਹਾਂਸਮੈਂਟ ਸੀਗੀ। ਤੇ ਤੁਹਾਡੇ ਕੋਲੇ ਫੰਡ ਕਿੱਥੇ ਹੈ? ਤੁਹਾਡਾ ਬਜਟ ਕਿਹੜਾ ਵਾ? ਤੁਹਾਡਾ ਟੋਟਲ ਤੁਸੀਂ ਦੇਖੋ ਜੇ।
ਬਾਹਰ ਵੱਡੇ ਵੱਡੇ ਬ੍ਰਾਂਡ ਲਿਆਂਦੇ, ਇਹ ਸਾਰਾ ਕੁਝ ਕਰਦੇ ਕਰਦੇ ਇਹ ਸਾਰੇ ਏਰੀਏ ਨੂੰ ਡਿਵੈਲਪ ਹੋਣ 'ਚ ਵੀਹ ਸਾਲ ਲੱਗੇ।
ਫੇਰ ਆਇਆ ਯਾਰ ਸਾਡੀਆਂ ਜ਼ਮੀਨਾਂ। ਫਿਰ ਮੈਂ ਅਚਨਚੇਤ ਜਗਰਾਉਂ ਵਾਲੀ ਸ਼ੂਗਰ ਮਿਲ, ਮੈਂ ਕਿਸੇ ਸਮੇਂ ਜਦੋਂ ਗੰਨੇ ਦੀ ਖੇਤੀ ਕਰਦਾ ਸੀ ਤਾਂ ਮੈਂ ਆਪਣਾ ਪੂਰੀ ਦੀ ਪੂਰੀ ਕ੍ਰੌਪ ਉੱਥੇ ਲੈ ਕੇ ਜਾਂਦਾ ਸੀ ਸ਼ੂਗਰ ਮਿਲ 'ਚ ਜਗਰਾਉਂ ਵਾਲੀ।
ਔਰ ਵੱਡੇ ਵੱਡੇ ਜਿਹੜੇ ਸਿਆਸਤਦਾਨ ਜਿਹੜੇ ਕਹਿੰਦੇ ਸੀ ਸਾਡੀ ਤੀਹ ਤੀਹ ਸਾਲ ਸਰਕਾਰ ਨਹੀਂ ਜਾਣੀ, ਉਹ ਅੱਜ ਤਿੰਨ ਸਾਲ ਨਹੀਂ ਖੜੇ, ਅੱਜ ਆਪਣੀ ਹੋਂਦ ਲਈ ਲੜ ਰਹੇ ਨੇ। ਇਹ ਭੁਲੇਖਾ ਸਰਕਾਰ ਨੂੰ ਕੱਢ ਲੈਣਾ ਚਾਹੀਦਾ ਹੈ।
ਔਰ ਫਿਰ ਹਾਊਸ 'ਚ ਜਾਂਦਾ, ਸਦਨ 'ਚ ਜਾਂਦਾ, ਪਾਰਲੀਮੈਂਟ ਜਾਂਦਾ, ਫਿਰ ਉਹ ਐਕਟ ਪਾਸ ਹੁੰਦਾ। ਉੱਤੇ ਬਹੁਤ ਵਰਕਆਊਟ ਹੋਇਆ ਹੁੰਦਾ ਵਾ, ਬੜੇ ਉੱਤੇ ਐਕਸਪਰਟ ਬੰਦਿਆਂ ਦਾ ਕੰਮ ਹੋਇਆ ਹੁੰਦਾ ਵਾ। ਸਾਡੀ ਐਨਵਾਇਰਮੈਂਟ ਬਹੁਤ ਜ਼ਰੂਰੀ ਆ, ਸੋਸ਼ਲ ਇੰਪੈਕਟ ਬਹੁਤ ਜ਼ਰੂਰੀ ਆ, ਲੇਬਰ ਬਹੁਤ ਜ਼ਰੂਰੀ ਆ। ਪਿੰਡਾਂ 'ਚ ਕਾਰੀਗਰ ਬੈਠੇ ਆ, ਮਿਸਤਰੀ ਬੈਠੇ ਆ, ਤਰਖਾਣ ਬੈਠੇ ਆ, ਸਾਰੇ ਬਹੁਤ ਇੰਪੋਰਟੈਂਟ ਨੇ ਸਾਡੇ, ਉਹ ਸਾਰੇ ਭੈਣ ਭਾਈ ਨੇ। ਉਹਨਾਂ ਦਾ ਰੁਜ਼ਗਾਰ ਕਿੱਥੇ ਜਾਊਗਾ? ਉਹ ਉੱਠ ਕੇ ਕਿੱਥੇ ਜਾਣਗੇ?
ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਸਕੀਮ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਕਮਾ ਤਾਂ ਭੁਚਾਲ ਲਿਆ ਕੇ ਰੱਖ ਦਿੱਤਾ, ਕਿਉਂਕਿ ਜਿੱਥੇ ਵਿਰੋਧੀ ਸਿਆਸੀ ਪਾਰਟੀਆਂ ਨੂੰ ਇੱਕ ਭਖਦਾ ਹੋਇਆ ਮੁੱਦਾ ਮਿਲ ਗਿਆ, ਉੱਥੇ ਹੀ ਕਿਸਾਨ, ਜ਼ਮੀਂਦਾਰ ਅਤੇ ਖੇਤ ਮਜ਼ਦੂਰ ਸੜਕਾਂ ਦੇ ਉੱਤੇ ਆ ਗਏ। ਕਾਰਨ ਇਹ ਸੀ ਕਿ ਪੰਜਾਬ ਦੀ ਹੋਂਦ ਦਾ ਮਾਮਲਾ ਬਣ ਗਿਆ। ਹਾਲਾਂਕਿ ਲੈਂਡ ਪੂਲਿੰਗ ਸਕੀਮ ਪੰਜਾਬ ਸਰਕਾਰ ਵੱਲੋਂ ਵਾਪਸ ਲੈ ਲਿੱਤੀ ਗਈ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਜਾਂ ਕਿਸਾਨ ਜਥੇਬੰਦੀਆਂ ਨੇ ਆਪਣੀ ਪਿੱਠ ਥਾਪੜੀ ਹੈਗੀ ਹੈ, ਕਿਉਂਕਿ ਇਹ ਪੂਰੀ ਪਾਲਿਸੀ ਜਿਹੜੀ ਹੈ ਵਾਪਸ ਹੋ ਚੁੱਕੀ ਹੈਗੀ ਹੈ, ਸਿਹਰਾ ਬੰਨ੍ਹ ਲਿੱਤਾ ਗਿਆ ਜਿੱਤ ਦਾ। ਲੇਕਿਨ ਅਸਲੀ ਮੋਰਚਾ ਜਿੱਥੋਂ ਸਟਾਰਟ ਹੋਇਆ, ਉਹਨਾਂ ਨਾਲ ਗੱਲਬਾਤ ਕਰਵਾਉਣ ਜਾ ਰਹੇ ਹਾਂ। ਮੇਰੇ ਨਾਲ ਐਡਵੋਕੇਟ ਗਿੱਲ ਸਰ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਪਟੀਸ਼ਨ ਜਿਹੜੀ ਹੈ ਕੋਰਟ ਦੇ ਅੰਦਰ ਜਾ ਕੇ ਦਾਇਰ ਕੀਤੀ ਔਰ ਜਿੱਥੋਂ ਸਰਕਾਰ ਮਜਬੂਰ ਹੋਈ ਇਸ ਪਾਲਿਸੀ ਨੂੰ ਵਾਪਸ ਲੈਣ ਦੇ ਲਈ। ਗਿੱਲ ਸਰ, ਬਹੁਤ ਬਹੁਤ ਸਵਾਗਤ Ludhiana Live.
ਹੈਲੋ।
ਅੱਛਾ, ਤੁਹਾਡਾ ਅੱਜ ਸਭ ਨੇ thanks ਕੀਤਾ ਹੈਗਾ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ ਜਾਂ ਫਿਰ ਇੱਥੇ ਕਲੋਨਾਈਜ਼ਰ ਹੋਣ, ਸਭ ਨੇ, ਪੂਰੇ ਪੰਜਾਬ ਨੇ ਇੱਕ ਤਰ੍ਹਾਂ ਦਾ ਤੁਹਾਡਾ ਧੰਨਵਾਦ ਕੀਤਾ। ਲੜਾਈ ਕਿੱਥੋਂ ਸ਼ੁਰੂ ਕੀਤੀ, ਕਿੱਦਾਂ ਲੜਾਈ ਦੀ ਇਹ ਸਮਝ ਆਈ?
ਲੜਾਈ ਕਿਉਂਕਿ ਮੇਰਾ ਸ਼ੁਰੂ ਤੋਂ ਹੀ ਕਾਨੂੰਨ ਦੇ ਵਿੱਚ ਬਹੁਤ ਵਿਸ਼ਵਾਸ ਆ, ਔਰ ਮੇਰਾ ਇਹ ਵੀ ਵਿਸ਼ਵਾਸ ਆ ਵੀ ਸਾਡੇ ਹਰ ਨਾਗਰਿਕ ਨੂੰ ਔਰ ਆਮ ਆਦਮੀ ਨੂੰ ਇਨਸਾਫ ਮਿਲਦਾ ਹੈ। ਇਹ ਹੋ ਸਕਦਾ ਕਈ ਵਾਰੀ ਤੁਹਾਨੂੰ ਇਨਸਾਫ ਮਿਲਣ ਦੇ ਵਿੱਚ ਦੇਰੀ ਹੋ ਜਾਵੇ, ਪਰ ਅੰਧੇਰ ਕਦੇ ਵੀ ਨਹੀਂ ਹੁੰਦਾ ਹੈਗਾ, ਤੁਹਾਨੂੰ ਇਨਸਾਫ ਮਿਲੂਗਾ। ਮੈਨੂੰ ਮੇਰੇ ਦਿਮਾਗ ਦੇ ਵਿੱਚ ਇਹ ਆਇਆ ਵੀ ਇਹ ਲੜਾਈ ਬਹੁਤ ਡੂੰਘੀ ਤੇ ਡੂੰਘੀ ਹੁੰਦੀ ਜਾਣੀ ਆ, ਔਰ ਜਿਹਦੇ ਨਾਲ ਪੰਜਾਬ ਦੇ ਹਾਲਾਤ ਵੀ ਖਰਾਬ ਹੋ ਸਕਦੇ ਤੇ ਪੰਜਾਬ ਦਾ ਨੁਕਸਾਨ ਵੀ ਹੋ ਸਕਦਾ।
ਗਿੱਲ ਸਾਹਿਬ, ਕਿੱਥੇ ਕਮੀ ਦਿਖੀ ਇਹ ਪਾਲਿਸੀ ਦੇ ਵਿੱਚ ਤੁਹਾਨੂੰ? ਤੁਸੀਂ ਪਹਿਲਾਂ ਅ, ਜਿੱਦਾਂ ਮੈਂ ਸਪੀਚ ਸੁਣਿਆ, ਤੁਹਾਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਅਰਬਨ ਅਸਟੇਟ ਸਾਡੇ ਪਿੰਡਾਂ ਤੱਕ ਆ ਗਏ, ਹੈ ਨਾ? ਤੁਹਾਨੂੰ ਖੁਸ਼ੀ ਹੋਈ, ਪਰ ਇਹ ਕਿੱਥੇ ਕਮੀ ਤੁਹਾਨੂੰ ਕਿੱਥੇ ਲੱਭੀ ਹੈ?
ਜਦੋਂ ਇਸ ਤਰ੍ਹਾਂ ਸਮਝ ਲੱਗਿਆ ਵੀ ਇਹਨਾਂ ਨੇ ਚੌਵੀ ਹਜ਼ਾਰ ਏਕੜ, ਐਡਾ ਵੱਡਾ ਇੱਕ ਏਰੀਆ, ਮੇਰੇ ਦਿਮਾਗ ਨੇ ਤਾਂ ਇੱਕ ਦਿਨ ਜਦੋਂ ਇਹ ਮਤਲਬ ਕੈਲਕੂਲੇਸ਼ਨ ਲਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਸਰਕਾਰ ਨੂੰ ਕਹਿ ਦਈਏ ਵੀ ਸਾਡੀ ਕੰਸੈਂਟ ਤੁਹਾਡੇ ਨਾਲ ਆ, ਕੰਸੈਂਟ ਵੀ ਦੇ ਦਿੰਦੇ ਹਾਂ ਅਸੀਂ ਵੀ ਸਾਡੀ ਕੰਸੈਂਟ ਲੈ ਲਓ, ਸਾਡੀ ਜ਼ਮੀਨ ਦੇ ਵਿੱਚ ਅਰਬਨ ਅਸਟੇਟ ਬਣਾ ਦਿਓ, ਵੀ ਅਜੇ ਫਿਲਹਾਲ ਤੁਸੀਂ ਇਹਦੇ ਆਲੇ ਦੁਆਲੇ ਚਾਰ ਦੀਵਾਰੀ ਕਰ ਲਓ, ਤਾਂ ਸਰਕਾਰ ਕੋਲ ਇੰਨੇ ਵੀ ਫੰਡ ਹੈ ਨਹੀਂ ਸੀ ਵੀ ਉਹਦੇ ਉੱਤੇ ਇਕੱਲੀ ਸਿੰਪਲ ਚਾਰ ਡਿਵੈਲਪਮੈਂਟ ਤਾਂ ਬਹੁਤ ਦੂਰ ਦੀ ਗੱਲ ਆ। ਫੇਰ ਆਇਆ ਯਾਰ ਸਾਡੀਆਂ ਜ਼ਮੀਨਾਂ। ਫਿਰ ਮੈਂ ਅਚਨਚੇਤ ਜਗਰਾਉਂ ਵਾਲੀ ਸ਼ੂਗਰ ਮਿਲ, ਮੈਂ ਕਿਸੇ ਸਮੇਂ ਜਦੋਂ ਗੰਨੇ ਦੀ ਖੇਤੀ ਕਰਦਾ ਸੀ ਤਾਂ ਮੈਂ ਆਪਣਾ ਪੂਰੀ ਦੀ ਪੂਰੀ ਕ੍ਰੌਪ ਉੱਥੇ ਲੈ ਕੇ ਜਾਂਦਾ ਸੀ ਸ਼ੂਗਰ ਮਿਲ 'ਚ ਜਗਰਾਉਂ ਵਾਲੀ। ਬਾਅਦ ਦੇ ਵਿੱਚ ਉਹ ਪੱਟ ਕੇ ਉੱਥੇ ਕਲੋਨੀ ਕੱਟ ਦਿੱਤੀ ਗਈ। ਉਸ ਕਲੋਨੀ ਦੇ ਵਿੱਚ, ਉਸ ਕਲੋਨੀ ਕੱਟੀ ਨੂੰ ਅੱਜ ਤਕਰੀਬਨ ਤਕਰੀਬਨ ਚੌਦਾਂ ਪੰਦਰਾਂ ਸਾਲ ਹੋ ਗਏ ਆ। ਚੌਦਾਂ ਪੰਦਰਾਂ ਸਾਲਾਂ ਦੇ ਵਿੱਚ ਉੱਥੇ ਦੋ ਜਾਂ ਤਿੰਨ ਘਰ ਪਏ ਹੋਣੇ ਆ। ਪੂਰੀ ਦੀ ਪੂਰੀ ਬੰਜਰ ਬੀਆਬਾਨ ਆ, ਉੱਥੇ ਸੱਪ ਫਿਰਦੇ ਆ, ਜਾਨਵਰ ਆ। No person is ready to live there, ਉਹਦੇ ਕੋਈ ਰਹਿਣ ਨੂੰ ਤਿਆਰੀ ਨਹੀਂ। ਜੇ ਉਹੀ ਜਿਹੀਆਂ ਕਲੋਨੀਆਂ ਜਿਹੜੀਆਂ ਅੱਜ ਤੋਂ ਪੰਦਰਾਂ ਪੰਦਰਾਂ ਸਾਲ ਪਹਿਲਾਂ ਕੱਟੀਆਂ ਹੋਈਆਂ ਨੇ, ਉਹਨਾਂ ਦਾ ਇਹ ਹਸ਼ਰ ਹੋ ਸਕਦਾ। ਅਸੀਂ ਤਾਂ ਜਿਹੜੇ ਜ਼ਿਮੀਂਦਾਰੀ ਕਰਨ ਵਾਲੇ ਬੰਦੇ ਆ ਜਾਂ ਆਪਣੀ ਖੇਤੀ ਦੇ ਰਾਹੀਂ ਆਪਣਾ ਪਾਲਣ ਪੋਸ਼ਣ ਆਪਣੇ ਪਰਿਵਾਰ ਦਾ ਕਰਨ ਵਾਲੇ ਆ, ਤੇ ਜੇ ਸਾਡੀਆਂ ਜ਼ਮੀਨਾਂ ਦੇ ਵਿੱਚ ਉਸੇ ਢੰਗ ਨਾਲ ਸੜਕਾਂ ਪੈ ਗਈਆਂ ਤੇ ਸਾਡਾ ਜਿਹੜਾ ਜੀਵਨ ਨਿਰਵਾਹ ਆ ਜਿਹੜਾ ਜੀਵਨ ਨਿਰਵਾਹ ਆ ਉਹ ਕਿਵੇਂ ਹੋਊਗਾ? ਨੰਬਰ ਇੱਕ। ਨੰਬਰ ਦੋ ਤੇ ਸਰਕਾਰ ਜੋ ਠੇਕੇ ਦੇਣ ਦੀ ਗੱਲ ਜੀ, ਅੱਜ ਪੰਜਾਹ ਹਜ਼ਾਰ ਠੇਕਾ, ਪੰਜਾਹ ਹਜ਼ਾਰ ਨੂੰ ਵਧਾ ਕੇ ਇੱਕ ਲੱਖ ਰੁਪਈਆ ਕਰ ਦਿੱਤਾ ਗਿਆ। ਚੌਵੀ ਤੁਸੀਂ ਲੱਖ ਰੁਪਈਆ ਸਾਲ ਦਾ ਇੱਕ ਏਕੜ ਦਾ ਦੇਣਾ, ਚੌਵੀ ਹਜ਼ਾਰ ਦਾ ਦੇਖੋ ਚੌਵੀ ਲੱਖ, ਚੌਵੀ ਲੱਖ ਉਹਦਾ ਠੇਕਾ ਬਣ ਜਾਣਾ ਸੀ ਨੈਕਸਟ ਈਅਰ। ਉਹ 'ਤੇ ਦਸ ਪਰਸੈਂਟ ਦੀ ਇੰਕਰੀਜਮੈਂਟ ਸੀਗੀ, ਇਨਹਾਂਸਮੈਂਟ ਸੀਗੀ। ਤੇ ਤੁਹਾਡੇ ਕੋਲੇ ਫੰਡ ਕਿੱਥੇ ਆ? ਤੁਹਾਡਾ ਬਜਟ ਕਿਹੜਾ ਵਾ? ਤੁਹਾਡਾ ਟੋਟਲ ਤੁਸੀਂ ਦੇਖੋ। ਜੇ ਅੱਜ ਆਪਾਂ ਜਿੱਥੋਂ ਮੈਨੂੰ ਅਹਿਸਾਸ ਹੋਇਆ ਪੰਜਾਬ ਦਾ ਬਜਟ ਦੇਖਿਆ ਟੋਟਲ, ਜਿਹੜਾ ਪੰਜਾਬ ਦਾ ਟੋਟਲ ਬਜਟ ਹੁੰਦਾ, ਜਦੋਂ ਬਜਟ ਪਾਸ ਹੁੰਦਾ, ਉਹ ਬਜਟ ਦਾ ਫੰਡ ਕਿੰਨਾ ਹੁੰਦਾ ਤੇ ਚੌਵੀ ਹਜ਼ਾਰ ਏਕੜ ਦੀ ਜਿਹੜੀ ਵੈਲਿਊਏਸ਼ਨ ਆ ਉਹ ਕਿੰਨੀ ਆ? ਇਹਦੀ ਕਈ ਗੁਣਾ ਜ਼ਿਆਦਾ ਇਸ ਦੀ ਇਸ ਲੈਂਡ ਦੀ ਉਸ ਬਜਟ ਨਾਲੋਂ ਸੀਗੀ। ਤੇ ਉਹ ਪੈਸਾ ਆਉਣਾ ਕਿੱਥੋਂ ਸੀਗਾ? ਸਰਕਾਰਾਂ ਦਾ ਕੁਛ ਨਹੀਂ, ਸਰਕਾਰਾਂ ਅੱਜ ਹੈਗੀਆਂ, ਕੱਲ੍ਹ ਨੂੰ ਨਹੀਂ ਹੁੰਦੀਆਂ, ਰਿਪੀਟ ਹੋ ਜਾਂਦੀਆਂ, ਦੁਬਾਰਾ ਆ ਜਾਂਦੀਆਂ। That is a different issue, ਉਹਦੇ ਨਾਲ ਮੇਰਾ ਕੋਈ ਮਸਲਾ ਨਹੀਂ। ਪਰ ਮੈਨੂੰ ਇਹ ਸੀ ਵੀ ਕੱਲ੍ਹ ਨੂੰ ਦੋ ਤਿੰਨ ਸਾਲ ਠੇਕਾ ਮਿਲ ਗਿਆ, ਉਦੋਂ ਬਾਅਦ ਸੜਕਾਂ ਪੈ ਗਈਆਂ, ਜ਼ਮੀਨ ਥੋੜ੍ਹੀ ਨਾਨ ਕਲਟੀਵੇਟ ਹੋਈ, ਗੈਰ ਮੁਮਕਿਨ ਹੋ ਗਈ, ਗੈਰ ਮੁਮਕਿਨ ਹੋ ਗਈ, ਉਹਨੂੰ ਅਸੀਂ ਗੈਰ ਮੁਮਕਿਨ ਕਹਾਂ, ਖੇਤੀ ਦੇ ਕਾਬਲ ਹੀ ਨਹੀਂ ਰਹੀ। ਮੇਰਾ ਬਾਗ ਵੀ ਪੱਟਿਆ ਗਿਆ, ਮੇਰੇ ਬੂਟੇ ਵੀ ਪੱਟੇ ਗਏ, ਮੇਰੀ ਫਸਲ ਵੀ ਨਹੀਂ ਉੱਥੇ ਹੋ ਰਹੀ, ਤੇ ਉਹਦਾ ਹਸ਼ਰ ਕੀ ਹੋਊਗਾ? Who will be the responsible? ਉਸ ਵੇਲੇ ਮੈਨੂੰ ਕੌਣ ਜਵਾਬ ਦਊ? ਕਿਹਦੇ ਕੋਲ ਮੈਂ ਜਾ ਕੇ ਜਵਾਬ ਮੰਗੂਗਾ? ਕਿਹੜੇ ਅਫਸਰ ਨੂੰ ਜਾ ਕੇ ਕਹੂੰਗਾ ਜੀ ਮੈਨੂੰ ਮੈਨੂੰ ਹੁਣ ਮੇਰਾ ਠੇਕਾ ਦਿਓ?
ਜੀ ਬਿਲਕੁਲ, ਇਹ ਬੋਲ ਰਹੇ ਨੇ ਇੱਕ ਕਿਸਾਨ, ਜੋ ਇਹ ਕਿਸਾਨ ਦੀ ਇੱਕ ਲੈਂਗੁਏਜ ਸੀ। ਅਗਰ ਮੈਂ ਇੱਕ ਵਕੀਲ ਦੀ ਲੈਂਗੁਏਜ ਕਹਾਂ ਤਾਂ ਉਹ ਕਿਹੜੇ ਤਿੰਨ ਲੀਗਲ ਔਰ ਟੈਕਨੀਕਲ ਇਦਾਂ ਦੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਮਾਨਯੋਗ ਅਦਾਲਤ ਕੋਲ ਗਈਆਂ ਔਰ ਇਹ ਸਾਰੀ ਚੀਜ਼ ਸਾਹਮਣੇ ਆਈ ਕਿ ਹਾਂ, ਵਾਕਈ ਇਹਦੇ ਚ ਲੂਪਹੋਲਸ ਹੈ?
ਲੀਗਲ ਲੀਗਲ ਤਾਂ ਜਿਹੜੇ ਮੇਰੇ ਵਕੀਲ ਸਾਹਿਬ ਨੇ ਕੇਸ ਉੱਥੇ ਪੇਸ਼ ਕੀਤਾ, ਮੈਂ ਉਸ ਮੇਰੇ ਪੁੱਤਰ ਨੇ, ਗੁਰਜੀਤ ਸਿੰਘ ਗਿੱਲ, ਗੁਰਜੀਤ ਸਿੰਘ ਗਿੱਲ।
ਤੁਹਾਡੇ ਪੁੱਤਰ ਹੀ ਨੇ, ਬੇਟੇ ਨੇ, ਕੀ ਨਾਮ ਉਹਨਾਂ ਦਾ?
ਪਰ ਉਹ ਲੀਗਲ ਐਸਪੈਕਟ, ਪਰ ਜੋ ਉਹਨਾਂ ਦੇ ਨਾਲ ਮੇਰੇ ਡਿਸਕਸ ਹੋਏ, ਉਹਦੇ ਵਿੱਚ ਜਿੰਨੇ ਵੀ ਬੇਸਿਕ ਲਾਅ ਨੇ, ਲੈਂਡ ਐਕੁਜੀਸ਼ਨ ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਬਣਿਆ, ਜਿਹੜਾ ਸੁਪਰੀਮ ਐਕਟ ਆ, ਜਿਹੜਾ ਯੂਨੀਫਾਈਡ ਐਕਟ ਆ, ਜਿਹੜਾ ਸਾਰੇ ਹਿੰਦੁਸਤਾਨ 'ਚ ਲਾਗੂ ਆ, ਜਿੰਨੀਆਂ ਵੀ ਉਹਦੀਆਂ ਜਿਹੜੀ ਆਪਾਂ ਮੈਂਡੇਟਰੀ ਪ੍ਰੋਵੀਜ਼ਨ ਕਹੀਏ ਵੀ ਜ਼ਰੂਰੀ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਫਾਲੋ ਅਪ ਕਰਨਾ ਹੁੰਦਾ ਜਾਂ ਜਿਨ੍ਹਾਂ ਦੀਆਂ ਜਿਹੜੀਆਂ ਗਾਈਡਲਾਈਨ ਨੂੰ ਅਸੀਂ ਮੰਨਣਾ ਹੁੰਦਾ ਵਾ, ਕਿਉਂਕਿ ਜਦੋਂ ਵੀ ਕੋਈ ਐਕਟ ਬਣਦਾ ਤਾਂ ਉੱਤੇ ਬਹੁਤ ਸੂਝਵਾਨ ਵਿਅਕਤੀ ਜਿਹੜੇ ਨੇ ਬੜੇ ਉੱਤੇ ਕਮੇਟੀਆਂ ਬਣਦੀਆਂ ਨੇ, ਵਾਰ-ਵਾਰ ਕਮੇਟੀਆਂ ਕੋਲ ਜਾਂਦਾ ਔਰ ਫਿਰ ਹਾਊਸ 'ਚ ਜਾਂਦਾ, ਸਦਨ 'ਚ ਜਾਂਦਾ, ਪਾਰਲੀਮੈਂਟ ਜਾਂਦਾ, ਫਿਰ ਉਹ ਐਕਟ ਪਾਸ ਹੁੰਦਾ। ਉੱਤੇ ਬਹੁਤ ਵਰਕਆਊਟ ਹੋਇਆ ਹੁੰਦਾ ਵਾ, ਬੜੇ ਉੱਤੇ ਐਕਸਪਰਟ ਬੰਦਿਆਂ ਦਾ ਕੰਮ ਹੋਇਆ ਹੁੰਦਾ ਵਾ। ਸਾਡੀ ਐਨਵਾਇਰਮੈਂਟ ਬਹੁਤ ਜ਼ਰੂਰੀ ਆ, ਸੋਸ਼ਲ ਇੰਪੈਕਟ ਬਹੁਤ ਜ਼ਰੂਰੀ ਆ, ਲੇਬਰ ਬਹੁਤ ਜ਼ਰੂਰੀ ਆ, ਪਿੰਡਾਂ 'ਚ ਕਾਰੀਗਰ ਬੈਠਿਆ, ਮਿਸਤਰੀ ਬੈਠਿਆ, ਤਰਖਾਣ ਬੈਠਿਆ, ਸਾਰੇ ਬਹੁਤ ਇੰਪੋਰਟੈਂਟ ਨੇ ਸਾਡੇ, ਉਹ ਸਾਰੇ ਭੈਣ ਭਾਈ ਨੇ, ਉਹਨਾਂ ਦਾ ਰੁਜ਼ਗਾਰ ਕਿੱਥੇ ਜਾਊਗਾ, ਉਹ ਉੱਠ ਕੇ ਕਿੱਥੇ ਜਾਣਗੇ?
ਮਤਲਬ ਇਹ ਤਿੰਨ ਜਿਹੜੇ ਤੁਸੀਂ ਕਹਿ ਰਹੇ ਹੈਗੇ ਹੋ ਕਿ ਚਾਹੇ ਸੋਸ਼ਲ ਇੰਪੈਕਟ, ਐਨਵਾਇਰਮੈਂਟ ਹੈ ਜਾਂ
ਮੈਂ ਤਾਂ ਮੈਂ ਤਾਂ ਇਹ ਕਹੂੰਗਾ ਸੋਸ਼ਲ ਇੰਪੈਕਟ ਵੀ ਬਹੁਤ ਜ਼ਰੂਰੀ ਸੀ, ਐਨਵਾਇਰਮੈਂਟ ਜਿਹੜਾ ਐਨਵਾਇਰਮੈਂਟ ਵਾਲਾ ਵਾਤਾਵਰਨ ਦਾ ਉਹ ਵੀ ਬਹੁਤ ਜ਼ਰੂਰੀ ਸੀਗਾ, ਔਰ ਜਿਹੜੀ ਕੋਈ ਜਿਹੜੀ ਜਿੱਥੇ ਸਾਡੇ ਮਲਟੀ ਕ੍ਰੌਪਸ ਹੁੰਦੀਆਂ ਨੇ, ਮਲਟੀ ਕ੍ਰੌਪ, ਸਾਡੀ ਜ਼ਮੀਨ ਬੜੀ ਉਪਜਾਊ, ਉੱਥੇ ਅਸੀਂ ਤਿੰਨ ਤਿੰਨ ਫਸਲਾਂ ਬਾਗ ਲਾਏ ਨੇ, ਹਰ ਕਿਸਮ ਦਾ ਸਾਡਾ ਬਾਗ ਹੁੰਦਾ ਉੱਥੇ, ਤੁਸੀਂ ਚੀਕੂ ਲਾ ਲਓ, ਆੜੂ ਲਾ ਲਓ, ਮੇਰੇ ਅਮਰੂਦ ਲਾਏ ਹੋਏ ਨੇ, ਉੱਥੇ ਤੁਸੀਂ ਕੋਈ ਫਸਲ ਬੀਜ ਲਓ, ਝੋਨਾ, ਮੱਕੀ, ਕਣਕ, ਜੋ ਮਰਜ਼ੀ ਬੀਜ ਲਓ। ਜਿਹੜੀਆਂ ਇਹੋ ਜਿਹੀਆਂ ਉਪਜਾਊ ਜ਼ਮੀਨਾਂ ਨੇ ਅਤੇ ਅਸੀਂ ਮਤਲਬ ਉਹਨਾਂ ਨੂੰ ਕਿਉਂ ਇਹ ਆ ਵੀ ਪੱਥਰਾਂ ਦੇ ਵਿੱਚ ਬਦਲ ਰਹੇ ਹਾਂ, ਉਹਨਾਂ ਨੂੰ ਕੰਕਰੀਟ ਦੇ ਵਿੱਚ ਕਿਉਂ ਬਦਲ ਰਹੇ ਹਾਂ? ਜਾਂ ਉਪਜਾਊ ਜ਼ਮੀਨਾਂ ਜੇ ਕੋਈ ਹਾਂ ਤੁਹਾਨੂੰ ਖਾਸ ਲੋੜ ਆ, you have to record the special reason, ਤੁਹਾਨੂੰ ਸਪੈਸ਼ਲ ਕਾਰਨ ਦੇਣੇ ਪੈਣੇ ਆ ਵੀ ਕਿਉਂ ਅਸੀਂ ਇਹਨੂੰ ਕਨਵਰਟ ਕਰ ਰਹੇ ਹਾਂ ਖੇਤੀਬਾੜੀ ਵਾਲੀ ਤੋਂ, ਇਹਨੂੰ ਕਿਉਂ ਅਸੀਂ ਮਤਲਬ ਸੜਕਾਂ 'ਚ ਪਾ ਰਹੇ ਹਾਂ ਤੇ ਕਿਉਂ ਇਹਨੂੰ ਬਦਲ ਰਹੇ ਹਾਂ।
ਅੱਛਾ, ਅੱਜ ਤੁਹਾਡਾ ਸਨਮਾਨ ਹੋਇਆ, ਸਹਿਯੋਗ ਸਭ ਦਾ ਮਿਲ- ਅ, ਮਿਲਿਆ ਹੈ ਨਾ ਤੁਹਾਨੂੰ। ਸਪੈਸ਼ਲ ਅਗਰ ਇਹਨਾਂ ਸਭ ਨੇ ਤੁਹਾਡਾ thanks ਕੀਤਾ, ਤੁਸੀਂ ਕਿਸੇ ਦਾ thanks ਕਰਨਾ ਚਾਹੋ?
ਮੈਂ ਤਾਂ ਪੂਰੇ ਪੂਰੀਆਂ ਜਿੰਨੀਆਂ ਵੀ ਜਿ- ਜਿਸ ਵਿਅਕਤੀ ਨੇ ਵੀ ਜਿਸ ਵਿਅਕਤੀ ਨੇ ਵੀ, ਚਾਹੇ ਉਹ ਪ੍ਰੈਸ ਆ, ਪ੍ਰੈਸ ਨੇ ਵੀ ਇਹ 'ਚ ਬੜਾ ਸਾਥ ਦਿੱਤਾ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਬਹੁਤ ਅੱਗੇ ਹੋ ਕੇ, ਮੂਹਰੇ ਹੋ ਕੇ ਉਹਨਾਂ ਨੇ ਇਹ ਲੜਾਈ ਲੜੀ, ਇਹ ਸੰਘਰਸ਼ ਲੜੇ ਔਰ ਉਹਨਾਂ ਦੀ ਵੀ ਬਹੁਤ ਵੱਡਾ, ਜੇ ਕਹੋ ਤਾਂ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਜਿਹਨੂੰ ਮੈਂ ਮ, ਬਿਆਨ ਜਾਂ ਜਿਸ ਦੀ ਮੈਂ ਵਿਆਖਿਆ ਨਹੀਂ ਕਰ ਸਕਦਾ। ਜਿਹੜੀਆਂ ਇਹ ਐਸੋਸੀਏਸ਼ਨ ਨੇ, ਜਿਹੜੀਆਂ ਕਲੋਨਾਈਜ਼ਰ ਐਸੋਸੀਏਸ਼ਨ, ਪ੍ਰਾਪਰਟੀ ਨਾਲ ਜੁੜੇ ਵਪਾਰੀ ਨੇ, ਇਹਨਾਂ ਦਾ ਵੀ ਮੈਨੂੰ ਬਹੁਤ ਸਹਿਯੋਗ ਰਿਹਾ ਔਰ ਪੂਰੀ ਦੀ ਪੂਰੀ ਜਿਹੜੀ ਫਾਰਮਰ ਕਮਿਊਨਿਟੀ, ਪੰਜਾਬੀ ਕਮਿਊਨਿਟੀ ਔਰ ਹਰ ਵਰਗ, ਚਾਹੇ ਉਹ ਕਿਸੇ ਵੀ ਵਰਗ ਨਾਲ ਸੰਬੰਧਿਤ ਸੀ, ਜਿਹੜਾ ਇਹ ਸਮਝਦਾ ਸੀ ਵੀ ਯਾਰ ਇਹ ਨਜਾਇਜ਼ ਹੋਣ ਜਾ ਰਿਹਾ, ਇਹ ਫਾਰਮਰ ਦੇ ਨਾਲ ਧੱਕਾ ਵਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਮੇਰੇ ਨਾਲ ਲਾਂਬਾ ਸਾਹਿਬ ਜੁੜ ਰਹੇ ਨੇ, ਗੁਰਵਿੰਦਰ ਸਿੰਘ ਲਾਂਬਾ, ਅ, ਪੂਰੇ ਪੰਜਾਬ ਅ, ਜਿਹੜੇ ਪ੍ਰਾਪਰਟੀ ਐਸੋਸੀਏਸ਼ਨ ਦੇ ਅ, ਪ੍ਰਧਾਨ ਨੇ। ਸਰ, ਮੈਨੂੰ ਕਿਸਾਨਾਂ ਦੀ ਵੀ ਸਮਝ ਆਈ, ਮੈਨੂੰ ਖੇਤ ਮਜ਼ਦੂਰਾਂ ਦੀ ਵੀ ਸਮਝ ਆਈ, ਕਲੋਨਾਈਜ਼ਰ ਦੀ ਸਮਝ ਨਹੀਂ ਆਈ। ਕਲੋਨਾਈਜ਼ਰ ਕਿਉਂ ਖਿਲਾਫ ਹੋ ਗਿਆ ਇਸ ਪਾਲਿਸੀ ਦੇ?
ਦੇਖੋ, ਐਸਾ ਹੁੰਦਾ ਹੈ, ਇੱਕ ਪੁਰਾਣੀ ਕਹਾਵਤ ਹੈ ਕਿ ਦੂਜੇ ਦੀ ਥਾਲੀ ਦੇ ਵਿੱਚ ਲੱਡੂ ਹਮੇਸ਼ਾ ਵੱਡਾ ਲੱਗਦਾ। ਜਿਹੜੀ ਕੋਲੋਨਾਈਜੇਸ਼ਨ ਹੈ, ਉਹ ਇੱਕ ਵਪਾਰ ਦੇ ਨਾਲ ਨਾਲ ਉਹ ਇੱਕ ਸ- ਉਹਨੂੰ ਇੱਕ ਸਮਾਂ ਲੱਗਦਾ। ਜਿਵੇਂ ਇੱਕ ਦਰਖਤ ਨੂੰ ਬਣਨ ਨੂੰ ਵੀਹ ਸਾਲ ਲੱਗਦੇ ਆ, ਇੱਕ ਕਾਲੋਨੀ ਨੂੰ ਵੀ ਡਿਵੈਲਪ ਹੋਣ 'ਚ ਵੀਹ ਸਾਲ ਲੱਗਦੇ। ਜਿਹੜੇ ਆ ਪਿਛਲੇ ਦਿਨੀ ਇਹ ਇਹ ਗੱਲ ਚੱਲੀ ਕਿੱਥੋਂ, ਇਹ ਸ- ਇਹਨਾਂ ਨੂੰ ਸੁਪਨਾ ਆਇਆ ਕਿੱਥੋਂ ਕਿ ਜਿਹੜੀ ਵੈਸਟ ਦੀ ਇਲੈਕਸ਼ਨ ਹੋਈ, ਉਸ ਦੌਰਾਨ ਸਾਰੀ ਸਰਕਾਰ ਜਿਹੜੀ ਹੈ ਉਹ ਲੁਧਿਆਣੇ ਰਹੀ ਔਰ ਉਹਨੇ ਲੁਧਿਆਣੇ ਰਹਿ ਕੇ ਜਿਹੜੀ ਸਾਡੇ ਸਾਊਥ ਸਿਟੀ ਵਾਲੇ ਏਰੀਏ ਦੀ ਡਿਵੈਲਪਮੈਂਟ ਦੇਖੀ ਔਰ ਉਹਨਾਂ ਨੇ ਦੇਖਿਆ ਕਿ ਰੋਜ਼ ਨਵੀਂ ਕੰਪਨੀ ਆ ਕੇ ਇੱਥੇ ਰੋਜ਼ ਸੌ ਏਕੜ, ਹਜ਼ਾਰ ਏਕੜ, ਪੰਜ ਸੌ ਏਕੜ ਜ਼ਮੀਨਾਂ ਖਰੀਦ ਰਹੀ ਹੈ। ਐਸੀ ਇੱਥੇ ਕਿਹੜੀ ਸੋਨੇ ਦੀ ਖਾਨ ਆ ਗਈ ਹੈ ਵੀ ਇੱਥੇ ਜਿਹੜਾ ਵੀ ਇਹ ਕੀ ਹੋ ਗਿਆ ਵੀ ਇੱਥੇ ਕੋਈ ਆਪਾਂ ਲੱਭੀਏ ਕੀ ਚੱਕਰ ਹੈ। ਲੇਕਿਨ ਉਹਨਾਂ ਨੇ ਉਹਦੇ ਪਿੱਛੇ ਇਹ ਨਹੀਂ ਦੇਖਿਆ ਕਿ ਜਿਹੜੀ ਇਹ ਸਾਰਾ ਇਲਾਕਾ ਜਿਹਨੂੰ ਸਾਊਥ ਸਿਟੀ ਕਿਹਾ ਜਾਂਦਾ ਹੈ, ਉਹ ਸਾਊਥ ਸਿਟੀ ਕਿਹਨੇ ਕੱਟੀ। ਪਹਿਲਾਂ ਸਾਊਥ ਸਿਟੀ ਅੱਜ ਤੋਂ ਤੀਹ ਸਾਲ ਪਹਿਲਾਂ ਵਿਕਾਸ ਹਾਊਸਿੰਗ ਵਾਲੇ ਜਿਹੜੇ ਅ, ਭੱਲਾ ਸਾਹਿਬ ਸੀ, ਉਹਨਾਂ ਨੇ ਕਲੋਨੀ ਕੱਟੀ। ਕਲੋਨੀ ਕੱਟੀ, ਬਹੁਤ ਔਖਾ ਟਾਈਮ ਕੱਟਿਆ, ਕਲੋਨੀ ਫੇਲ ਹੋ ਗਈ। ਉਸ ਤੋਂ ਬਾਅਦ ਧੀਰੇ ਧੀਰੇ ਜਿਹੜਾ ਇੱਕ ਸਨਵਿਊ ਗਰੁੱਪ ਸੀਗਾ, ਮਨੂ ਗੁਪਤਾ ਜੀ ਔਰ ਗਰੇਵਾਲ ਸਾਹਿਬ, ਉਹਨਾਂ ਨੇ ਇੱਕ ਸੁਪਨਾ ਸਿਰਜਿਆ। ਇੱਕ ਅ, ਸ- ਪਿੰਡ ਦੀ ਸੜਕ ਦੇ ਉੱਤੇ ਡਿਵੈਲਪਮੈਂਟ ਦੇ ਸਿਰ ਤੇ ਉਹਨਾਂ ਨੇ ਪਹਿਲਾ ਫੇਜ਼ ਕੱਟਿਆ ਤੀਹ ਏਕੜ ਦਾ। ਉਹ ਤੀਹ ਏਕੜ ਦਾ ਫੇਜ਼ ਕੱਟ ਕੇ ਉਹਨਾਂ ਨੇ ਉਹਦੇ ਵਿੱਚ ਇੱਕ ਐਨਵਾਇਰਮੈਂਟ ਕ੍ਰੀਏਟ ਕੀਤਾ ਔਰ ਉਹਦੇ ਵਿੱਚ ਉਹਨਾਂ ਨੂੰ ਅੱਠ ਸਾਲ ਲੱਗੇ। ਉਸ ਤੋਂ ਬਾਅਦ ਉਹਨਾਂ ਨੇ ਦੂਜਾ ਫੇਜ਼ ਲਿਆਂਦਾ, ਫਿਰ ਤੀਜਾ ਫੇਜ਼ ਲਿਆਂਦਾ, ਬਾਹਰ ਵੱਡੇ ਵੱਡੇ ਬ੍ਰਾਂਡ ਲਿਆਂਦੇ। ਇਹ ਸਾਰਾ ਕੁਝ ਕਰਦੇ ਕਰਦੇ ਇਹ ਸਾਰੇ ਏਰੀਏ ਨੂੰ ਡਿਵੈਲਪ ਹੋਣ 'ਚ ਵੀਹ ਸਾਲ ਲੱਗੇ। ਵੀਹ ਸਾਲ ਬਾਅਦ ਜਦੋਂ ਜਿਵੇਂ ਹੁਣ ਦਰਖਤ ਹੋ ਜਾਂਦਾ ਤੇ ਹੁਣ ਉਹਦੇ ਫਲ ਲੱਗਣ ਦਾ ਟਾਈਮ ਆਇਆ ਔਰ ਰੱਬੋਂ ਜਿਹੜੀ ਲਾਡੋਵਾਲ ਬਾਈਪਾਸ ਨਿਕਲਿਆ, ਰੋਡ ਖੁੱਲੀ ਹੋ ਜਾਣ ਕਰਕੇ, ਕਿਉਂਕਿ ਲੁਧਿਆਣੇ ਕੋਲ ਫਿਰੋਜ਼ਪੁਰ ਰੋਡ ਤੇ ਬੱਦੋਵਾਲ 'ਚ ਜਿਹੜੀ ਆਰਮੀ ਕੈਂਪ ਹੈ, ਉਹ ਇੱਕ ਬੋਟਲਨੈਕ ਹੈ, ਉਸ ਤੋਂ ਅੱਗੇ Ludhiana ਜਾ ਨਹੀਂ ਪਾਇਆ। ਪੱਖੋਵਾਲ ਰੋਡ ਇੱਕ ਬਹੁਤ ਛੋਟੀ ਰੋਡ ਸੀ, ਹੰਬੋ ਜਿਹੜੀ ਹੈਬੋਵਾਲ ਰੋਡ, ਹੰਬੜਾ ਰੋਡ, ਇਹ ਵੀ ਛੋਟੀ ਰੋਡ ਸੀ। ਔਰ ਜਿਹੜਾ ਬਾਕੀ ਚੰਡੀਗੜ੍ਹ ਰੋਡ ਵਾਲਾ ਏਰੀਆ ਔਰ ਜਿਹੜਾ ਜੀਟੀ ਰੋਡ ਵਾਲਾ, ਉਹ ਸਾਰਾ ਇੰਡਸਟਰੀਅਲ ਹੋਣ ਕਰਕੇ ਲੁਧਿਆਣੇ ਦੀ ਜਿਹੜੀ ਰੈਜ਼ੀਡੈਂਸ਼ੀਅਲ ਜਿਹੜੀ ਭੁੱਖ ਸੀ, ਉਹ ਕਿੱਧਰ ਨੂੰ ਵੱਧਾ। ਲੁਧਿਆਣੇ ਨੂੰ ਇੱਕ ਸਕੋਪ ਮਿਲਿਆ, ਇੱਕ ਨਵਾਂ ਲੈਂਡ ਬੈਂਕ ਮਿਲਿਆ, ਜਿਹਦੇ ਵਿੱਚ ਪ੍ਰਾਈਵੇਟ ਡਿਵੈਲਪਰਾਂ ਨੇ ਆ ਕੇ ਸਾਰੇ ਅਪਰੂਵਡ ਪ੍ਰੋਜੈਕਟ ਕੱਟੇ, ਕਰੋੜਾਂ ਰੁਪਏ ਈਡੀਸੀ ਭਰੀਆਂ, ਕਰੋੜਾਂ ਰੁਪਏ ਡਿਵੈਲਪਮੈਂਟ ਤੇ ਲਾਇਆ। ਈਵਨ ਜਿਹੜੀ ਸਨਵਿਊ ਦੇ ਬਾਹਰ ਮਾਰਕੀਟ ਹੈ, ਉਹਨਾਂ ਨੇ ਉਹ ਸਾਰੇ ਜਿਹੜੇ ਬ੍ਰਾਂਡ ਲਿਆਂਦੇ, ਉਹਨਾਂ ਨੂੰ ਕੋਲੋਂ ਪੈਸੇ ਦੇ ਕੇ ਦਸ ਸਾਲ ਉਹ ਬ੍ਰਾਂਡ ਮਾਹੌਲ ਚਲਾਇਆ, ਕਿਉਂਕਿ ਉਹਨਾਂ ਦੀ ਵਾਇਬਿਲਿਟੀ ਨਹੀਂ ਸੀ ਨਿਕਲਦੀ ਐਡੇ ਵੱਡੇ ਬ੍ਰਾਂਡਾਂ ਦੀ ਉੱਥੇ ਆ ਕੇ।
ਲਾਂਬਾ ਸਾਹਿਬ, ਮੈਂ ਇੱਥੇ ਇੱਕ ਸਵਾਲ ਲੈਣਾ ਚਾਹੂੰਗਾ। ਤੁਸੀਂ ਬਹੁਤ ਬੜਾ ਇੱਕ ਪੂਰਾ ਹੈ ਨਾ ਇੱਕ ਕਿਤਾਬ ਹੀ ਖੋਲ ਕੇ ਰੱਖ ਦਿੱਤੀ ਕਿ ਵੀਹ ਵੀਹ ਸਾਲ ਦੀ ਮਿਹਨਤ ਹੈ ਤਾਂ ਕਿਤੇ ਜਾ ਕੇ ਸਭ ਮਿਲਿਆ। ਤਾਂ ਇਹ ਚੀਜ਼ ਤਾਂ ਤੁਸੀਂ ਬੜੇ ਆਰਾਮ ਨਾਲ ਸਿਸੋਦੀਆ ਸਾਹਿਬ ਨੂੰ ਜਾਂ ਫਿਰ ਪੰਜਾਬ ਸਰਕਾਰ ਨੂੰ ਕਹਿ ਸਕਦੇ ਸੀਗੇ। ਜਿੱਦਾਂ ਸਰ ਨੇ ਸੋਸ਼ਲ ਇੰਪੈਕਟ ਦਾ ਜ਼ਿਕਰ ਕੀਤਾ ਹੈਗਾ, ਤੁਸੀਂ ਸੋਸ਼ਲੀ ਗੱਲ ਦੇ ਬਿਜ਼ਨਸਮੈਨ ਦੇ ਨਾਲ ਨਾਤੇ ਨਾ ਸਹੀ, ਤੁਸੀਂ ਇਹ ਕਹਿ ਦਿੰਦੇ ਕਿ ਇਹ ਪ- ਕਾਮਯਾਬ ਨਹੀਂ ਹੋ ਪਾਏਗੀ।
ਦੇਖੋ, ਬੜੀ ਦੁਖਦਾਈ ਗੱਲ ਇਹ ਹੈ ਕਿ ਅੱਜ ਸਾਰੇ ਹੀ ਵਪਾਰੀ ਚੋਰ ਨੇ, ਸਾਰੇ ਪਟਵਾਰੀ ਚੋਰ ਨੇ, ਸਾਰੇ ਤਹਿਸੀਲਦਾਰ ਚੋਰ ਨੇ, ਸਾਰੀ ਪੁਲਿਸ ਚੋਰ ਹੈ, ਸਾਰਾ ਪੰਜਾਬ ਚੋਰ ਹੈ। ਸਿਰਫ ਇਸ ਵੇਲੇ ਪੰਜਾਬ ਸਰਕਾਰ ਜਿਹੜੀ ਹੈ, ਉਹ ਹੀ ਇਸ ਵੇਲੇ ਇੱਕ ਇਮਾਨਦਾਰ ਸਰਕਾਰ ਹੈ। ਜਦੋਂ ਇਸ ਮੈਂਟੈਲਿਟੀ ਨਾਲ ਸਰਕਾਰ ਬੈਠ ਜਾਂਦੀ ਹੈ, ਅਸੀਂ ਤਾਂ ਇੱਥੇ ਹੀ ਰਹਿਣਾ, ਪੰਜਾਬ ਦੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਬਸ਼ਿੰਦਿਆਂ ਨੇ ਕਿਤੇ ਨਹੀਂ ਜਾਣਾ। ਸੋ ਇਹ ਭੁਲੇਖਾ ਮੇਰੇ ਖਿਆਲ ਕਈ ਵਾਰੀ ਜਦੋਂ ਕੁਰਸੀ ਥੱਲੇ ਆ ਜਾਂਦੀ ਹੈ, ਪੈ ਜਾਂਦਾ ਕਿ ਇਹ ਦੌਰ ਨੇ, ਇਹ ਦੌਰ ਵੀ ਲੰਘ ਜਾਣੇ ਨੇ। ਔਰ ਵੱਡੇ ਵੱਡੇ ਜਿਹੜੇ ਸਿਆਸਤਦਾਨ ਜਿਹੜੇ ਕਹਿੰਦੇ ਸੀ ਸਾਡੀ ਤੀਹ ਤੀਹ ਸਾਲ ਸਰਕਾਰ ਨਹੀਂ ਜਾਣੀ, ਉਹ ਅੱਜ ਤਿੰਨ ਸਾਲ ਨਹੀਂ ਖੜੇ, ਅੱਜ ਆਪਣੀ ਹੋਂਦ ਲਈ ਲੜ ਰਹੇ ਨੇ। ਇਹ ਭੁਲੇਖਾ ਸਰਕਾਰ ਨੂੰ ਕੱਢ ਲੈਣਾ ਚਾਹੀਦਾ ਹੈ। ਜਦੋਂ ਤੱਕ ਜਿਹੜੇ ਜਿਹੜੇ ਇਸ ਨਾਲ ਸੰਬੰਧਿਤ ਲੋਕ ਨੇ, ਜਿਹੜੇ ਬੁੱਧੀਜੀਵੀ ਨੇ, ਜਿਹੜੇ ਪੰਜਾਬ ਦੀ ਵੀ ਸੋਚਦੇ ਨੇ, ਵਪਾਰ ਦੀ ਵੀ ਸੋਚਦੇ ਨੇ, ਆਪਣਾ ਕੋਈ ਹਿੱਤ ਨਹੀਂ ਹੈਗਾ, ਉਹਨਾਂ ਨਾਲ ਜਦੋਂ ਤੱਕ ਬੈਠ ਕੇ ਸਲਾਹ ਨਹੀਂ ਕਰਦੇ ਤੇ ਇਹਨਾਂ ਦੀਆਂ ਪਾਲਿਸੀਆਂ, ਜਿਵੇਂ ਪਹਿਲਾਂ ਇਹਨਾਂ ਐਨਓਸੀ ਦਾ ਝੂਠਾ ਲਾਰਾ ਲਾ ਕੇ ਉਹ ਵੀ ਹਾਈ ਕੋਰਟ ਨੇ ਕੁਐਸ਼ ਕਰਤੀ ਪਾਲਿਸੀ ਇਹਨਾਂ ਦੀ, ਅੱਜ ਕੋਈ ਗੱਲ ਹੀ ਨਹੀਂ ਕਰਦੇ ਉਹਦੀ। ਇਸੇ ਤਰੀਕੇ ਆ ਲੈਂਡ ਪੂਲਿੰਗ ਨਹੀਂ ਹੈ, ਲੈਂਡ ਪੁਲਿੰਗ ਪਾਲਿਸੀ ਸੀ ਔਰ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਪਾਲਿਸੀ ਸੀ। ਔਰ ਇਹ ਕਾਲੋਨੀ ਅੱਜ ਇੱਕ ਘਰ ਬਣਾਉਣ ਦੇ ਵਿੱਚ ਦੋ ਸਾਲ ਲੱਗ ਜਾਂਦੇ ਆ, ਤੇ ਅੱਜ ਤੁਸੀਂ ਇੱਕ ਕਾਲੋਨੀ, ਉਹ ਵੀ ਚੌਵੀ ਹਜ਼ਾਰ ਏਕੜ, ਉਹ ਕਦੋਂ ਬਣੇਗੀ, ਕਿਵੇਂ ਬਣੇਗੀ? ਸੋ ਇਹ ਆਪਣੇ ਆਪ ਦੇ ਵਿੱਚ ਇੱਕ ਸ਼ੇਖ ਚਿੱਲੀ ਦਾ ਜਿਹੜਾ ਉਹ ਪੁਲਾਵ ਸੀ, ਜਿਹੜਾ ਇੱਕ ਬੁਲਬੁਲਾ ਸੀ, ਗੁਬਾਰਾ ਸੀ, ਉਹ ਫੁੱਟ ਗਿਆ। ਔਰ ਕੋਲੋਨਾਈਜ਼ਰ ਨੂੰ ਵੀ ਜਾਣਦਾ ਸੀ। ਔਰ ਇਸੇ ਤਰੀਕੇ ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਨੁਕਸਾਨ ਕੀਤਾ ਇਸ ਵੇਲੇ, ਦੇਖੋ ਜ਼ਿਮੀਂਦਾਰ ਦੀ ਜ਼ਮੀਨ ਤਾਂ ਜ਼ਿਮੀਂਦਾਰ ਕੋਲ ਰਹਿ ਗਈ, ਉਹ ਕੋਈ ਗੱਲ ਨਹੀਂ, ਉਹ ਹੁਣ ਵੀ ਵੇਚ ਲੂਗਾ। ਲੇਕਿਨ ਜਿਹੜਾ ਇੱਕ ਸਾਡੇ ਡਿਵੈਲਪਰਾਂ ਨੇ ਪਿਛਲੇ ਵੀਹ ਸਾਲ ਮਿਹਨਤ ਕਰਕੇ ਜਿਹੜਾ ਇੱਕ ਤੇਜ਼ੀ ਦਾ ਦੌਰ ਬਣਾਇਆ ਸੀ, ਜਿਹੜਾ ਇੱਕ ਮੋਮੈਂਟੋ ਬਣਾਇਆ ਸੀ, ਉੱਥੇ ਦੌਰ ਬਣਾਇਆ ਸੀ, ਕਾਰੋਬਾਰ ਚੱਲਿਆ ਸੀ, ਉਹ ਸਾਰੇ ਨੂੰ ਢਾਹ ਲਾਤਾ, ਸਾਰੇ ਸੌਦੇ ਇਨ ਡਿਸਪਿਊਟ ਪੈ ਗਏ, ਹਰ ਬੰਦੇ ਨੇ ਪੇਮੈਂਟਾਂ ਰੋਕ ਲਈਆਂ। ਇੱਕ ਵਾਰੀ ਇਹ ਵਪਾਰ ਦਾ ਜਿਹੜਾ ਹੁਣ ਚੱਕਾ ਰੁਕ ਗਿਆ, ਉਹ ਮੈਨੂੰ ਨਹੀਂ ਪਤਾ ਹੁਣ ਦੁਬਾਰਾ ਕਿਵੇਂ ਚੱਲੇਗਾ। ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਉਹ ਸਾਰੇ ਸਾਡੇ ਪੰਜਾਬ ਦੇ ਭਾਈਚਾਰੇ ਵਪਾਰ ਵਾਸਤੇ ਔਰ ਜਿਹੜੇ ਕਿਸਾਨੀ ਹੈ ਉਹਨਾਂ ਦਾ ਸਾਥ ਦੇਵੇ, ਕਾਰੋਬਾਰ ਦੁਬਾਰਾ ਚੱਲੇ।
ਮੇਰਾ ਆਖਰੀ ਸਵਾਲ ਲਾਂਬਾ ਸਾਹਿਬ, ਤੁਸੀਂ ਇਸ ਸਾਰੀ ਪਾਲਿਸੀ ਜਾਂ ਕਮਾ ਜਾਂ ਸਟੈਪ ਬੈਕ ਨੂੰ ਸ਼੍ਰੇਅ ਕਿਹਨੂੰ ਦੋਗੇ?
ਦੇਖੋ, ਇਹ ਸ਼੍ਰੇਅ ਸਾਰਾ ਹੀ ਪੰਜਾਬ ਤੇ ਪੰਜਾਬੀਅਤ ਨੂੰ ਜਾਂਦਾ ਹੈ, ਕਿਉਂਕਿ ਅੱਜ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਗੱਲ ਕਹੀ ਸੀ, ਅੱਜ ਵਰਲਡ ਦੇ ਵਿੱਚ ਜੇ ਕੋਈ ਲੜਾਈ ਚੱਲ ਰਹੀ ਹੈ, ਅੱਜ ਫਿਲਿਸਤੀਨ ਤੇ ਗਾਜ਼ਾ ਦੀ ਲੜਾਈ ਚੱਲ ਰਹੀ ਹੈ, ਅੱਜ ਕੋਈ ਯੂਕਰੇਨ ਦੀ ਲੜਾਈ, ਜ਼ਮੀਨ ਦੀ ਹੀ ਲੜਾਈ ਚੱਲ ਰਹੀ ਹੈ। ਜੇ ਅਸੀਂ ਇਹ ਮ- ਖਾਲਿਸਤਾਨ ਦੀਆਂ ਗੱਲਾਂ ਕਰਦੇ ਹਾਂ, ਹੋਰ ਗੱਲਾਂ ਕਰਦੇ ਹਾਂ, ਜੇ ਸਾਡੇ ਕੋਲ ਪੰਜਾਬ ਹੀ ਖੁੱਸ ਗਿਆ, ਪੰਜਾਬ ਦੇ ਵਿੱਚੋਂ ਸਾਡੀ ਜ਼ਮੀਨ ਹੀ ਖੁੱਸ ਗਈ, ਅਸੀਂ ਤਾਂ ਉਹਨੂੰ ਬਣਾ ਕੇ ਡਿਵੈਲਪ ਕਰਕੇ ਉੱਥੇ ਰਹਿਣ ਬਸੇਰੇ ਬਣਾਉਣਾ ਚਾਹੁੰਦੇ ਹਾਂ, ਪਰ ਜੇ ਸਾਡੀ ਜ਼ਮੀਨ ਸਾਡੇ ਤੋਂ ਹੀ ਖੋਹ ਕੇ ਤੁਸੀਂ ਅੱਜ ਕਹੋ ਜੀ ਅਸੀਂ ਵੱਡੇ ਵੱਡੇ ਧਨਾੜਾਂ ਨੂੰ ਦੇ ਦੇਣੀਆਂ ਨੇ, ਗੋਦਰੇਜ ਨੂੰ ਦੇ ਦੇਣੀਆਂ, ਫਲਾਣੇ ਨੂੰ ਦੇ ਦੇਣੀਆਂ, ਉਹਦਾ ਪੈਸਾ ਇੱਥੇ ਨਹੀਂ ਰਹਿਣਾ। ਅੱਜ ਕੋਈ ਪੰਜਾਬੀ ਵਪਾਰੀ ਅਗਰ ਡਿਵੈਲਪਮੈਂਟ ਕਰਦਾ, ਪੈਸੇ ਕਮਾਉਂਦਾ, ਉਹ ਦੁਬਾਰਾ ਪੰਜਾਬ 'ਚ ਖਰਚ ਕਰਦਾ। ਜੇ ਅੱਜ ਕੋਈ ਯੂ ਐਸ ਏ ਤੋਂ ਕੰਪਨੀ ਆ ਕੇ ਇੱਥੇ ਡਿਵੈਲਪਮੈਂਟ ਕਰਦੀ, ਉਹ ਕਮਾਈ ਕਰਕੇ ਯੂ ਐਸ ਏ ਲੈ ਕੇ ਜਾਂਦੀ ਹੈ। ਅੱਜ ਸਵੇਰੇ ਮੈਂ ਪੜ੍ਹ ਰਿਹਾ ਸੀ ਕਿ ਲਗਭਗ ਇੱਕ ਲੱਖ ਬਹੱਤਰ ਹਜ਼ਾਰ ਕਰੋੜ ਰੁਪਈਆ ਐਜੂਕੇਸ਼ਨ ਦੇ ਤੌਰ ਤੇ ਪ- ਇੰਡੀਆ ਦੇ ਵਿੱਚੋਂ ਬੱਚਿਆਂ ਦਾ ਬਾਹਰ ਗਿਆ, ਇੱਕ ਲੱਖ ਬਹੱਤਰ ਹਜ਼ਾਰ ਕਰੋੜ ਰੁਪਈਆ। ਔਰ ਉਹਦੇ ਨਾਲ ਅਗਰ ਸਰਕਾਰ ਉਹ ਪੈਸੇ ਨੂੰ ਰੋਕ ਲੈਂਦੀ, ਸ਼ਾਇਦ ਨੱਬੇ ਆਈ I T ਬਣ ਸਕਦੇ ਸੀ। ਸੋ ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਕਿ ਵੱਡੇ ਵੱਡੇ ਜਿਹੜੇ ਤੁਸੀਂ ਬਿਲਡਰ ਲਿਆਉਣਾ ਚਾਹੁੰਦੇ ਹੋ, ਵੱਡੇ ਬੰਦੇ ਲਿਆਉਣਾ ਚਾਹੁੰਦੇ ਹੋ, ਉਹ ਤਾਂ ਸ਼ਰਤਾਂ ਤੇ ਆਉਂਦੇ ਆ। ਉਹ ਤਾਂ ਕਹਿੰਦੇ ਆ ਸਬਸਿਡੀ ਦਿਓ, ਫਲਾਣਾ ਦਿਓ। ਕੇਜਰੀਵਾਲ ਸਾਹਿਬ ਨੇ ਕਿਹਾ ਨਹੀਂ ਪੰਜਾਬ ਦਾ ਖਜ਼ਾਨਾ ਖਾਲੀ ਹੈ, ਹੁਣ ਸਬਸਿਡੀ ਨਾ ਮੰਗਿਓ। ਅਸੀਂ ਤਾਂ ਕੋਈ ਸਬਸਿਡੀ ਨਹੀਂ ਮੰਗਦੇ, ਅਸੀਂ ਤਾਂ ਫੈਸਿਲਿਟੇਸ਼ਨ ਮੰਗਦੇ ਹਾਂ। ਅਸੀਂ ਤਾਂ ਚਾਹੁੰਦੇ ਹਾਂ ਵੀ ਕੰਮ ਕਰਨ ਦਾ, ਵਪਾਰ ਦਾ ਜਿਹੜਾ ਮਾਹੌਲ ਸੁਖਾਵਾਂ ਬਣਾਇਆ ਜਾਵੇ, ਕਾਨੂੰਨ ਸੌਖੇ ਬਣਾਏ। ਮੈਨੂੰ ਦੱਸੋ, ਅੱਜ ਜਿੰਨੀਆਂ ਡਿਵੈਲਪਮੈਂਟ ਅਥਾਰਟੀਆਂ ਨੇ, ਚਾਹੇ ਗਮਾਡਾ ਹੈ, ਚਾਹੇ ਗਲਾਡਾ ਹੈ, ਚਾਹੇ ਕਾਰਪੋਰੇਸ਼ਨ, ਕੀ ਲੋਕ ਉਹਨਾਂ ਤੋਂ ਸੁਖੀ ਨੇ? ਕੀ ਲੋਕਾਂ ਨੂੰ ਉੱਥੇ ਬੇਵਜ੍ਹਾ ਗੇੜੇ ਨਹੀਂ ਮਾਰਨੇ ਪੈਂਦੇ? ਕੀ ਉਹ ਰਿਸ਼ਵਤ ਦੇ ਅੱਡੇ ਨਹੀਂ ਹੈਗੇ? ਸੋ ਇਹ ਜਿੰਨੀਆਂ ਡਿਵੈਲਪਮੈਂਟ ਅਥਾਰਟੀਆਂ ਨੇ, ਜੋਂਕਾਂ ਬਣ ਗਈਆਂ, ਖੂਨ ਪੀ ਰਹੀਆਂ ਨੇ, ਸਰਕਾਰਾਂ ਦੀਆਂ ਤਨਖਾਹਾਂ ਲੈ ਲੈ ਕੇ ਸਰਕਾਰ ਦਾ ਪੈਸਾ ਉੱਡ ਰਿਹਾ ਔਰ ਲੋਕਾਂ ਦਾ ਬ- ਪੈਸਾ ਜਿਹੜਾ, ਜਿਹੜੀ ਤਾਂ ਉਹਨਾਂ ਦੀ ਕਮਾਈ ਹੈ। ਇਲੀਗਲ ਕੀ ਹੈ? ਅੱਜ ਆਪਾਂ ਕਹੀਏ ਵੀ ਇੱਕ ਬੰਦੇ ਨੇ ਘਰ ਪਾ ਲਿਆ, ਉਸ ਕਲੋਨੀ 'ਚ ਪਾਰਕ ਨਹੀਂ ਹੈਗਾ, ਇਸ ਕਰਕੇ ਉਹ ਘਰ ਨਾ ਬਣਾਏ। ਜਾਂ ਤਾਂ ਤੁਸੀਂ ਉਹਨੂੰ ਕੋਈ ਚੀਜ਼ ਦਿਓ, ਚੀਜ਼ ਤੁਸੀਂ ਕਿਸੇ ਨੂੰ ਦੇਣੀ ਨਹੀਂ ਔਰ ਜੋ ਕੁਝ ਉਹਦੇ ਕੋਲ ਹੈਗਾ ਉਹਨੂੰ ਖੋਹਣ ਨੂੰ ਫਿਰਦੇ ਹੋ, ਉਹਦਾ ਮੀਟਰ ਨਹੀਂ ਲਾਉਂਦੇ, ਕਦੀ ਕੁਝ ਨਹੀਂ ਕਰਦੇ। ਸੋ ਇਹ ਸਮਾਂ ਦੱਸੇਗਾ ਹੁਣ ਇਹਨਾਂ ਨੂੰ ਆ ਕੇ, ਇਹਨਾਂ ਨੇ ਆਪ ਹੀ ਆਪਣੀ ਜੜ ਪੁੱਟ ਲਈ ਹੈ। ਔਰ ਸ- ਇਹ ਸ- ਜਿਵੇਂ ਪੰਜਾਬੀਆਂ ਨੇ ਇਹਨਾਂ ਨੂੰ ਐ ਦਿਲ ਨਾਲ ਲਾਇਆ ਸੀ, ਸਭ ਭੁੱਲ ਗਏ ਸੀ ਕਿਹੜੀ ਕਾਂਗਰਸ ਕਿਤੇ, ਇਸੇ ਤਰੀਕੇ ਜੋ ਇਹਨਾਂ ਨੇ ਕੀਤਾ ਹੈ, ਪੰਜਾਬ ਇਹਨਾਂ ਨੂੰ ਇੱਕ ਇੱਕ ਵੋਟ ਦਾ ਬਦਲਾ ਦੇਵੇ। ਬਹੁਤ ਬਹੁਤ ਧੰਨਵਾਦ।
ਉਹ ਜਿਹੜੇ ਪੰਜਾਬ ਦੇ ਕਿਸਾਨ ਹੈ, ਜਿਹੜੀ ਸਾਡੇ ਪਿੰਡਾਂ ਦੇ ਵਿੱਚ ਲੋਕ ਨੇ, ਉਹਨਾਂ ਨੂੰ ਅਵੇਅਰਨੈਸ ਨਹੀਂ ਹੈ। ਜਿਹੜੀ ਸਾਡੇ ਪਿੰਡਾਂ ਨੂੰ ਅਨਾਉਂਸ ਕੀਤਾ ਗਿਆ ਵੀ ਅੱਜ ਆਪਾਂ ਟਰੈਕਟਰ ਮਾਰਚ ਕਰਨਾ, ਅੱਜ ਕਿਸਾਨ ਯੂਨੀਅਨ ਨੇ ਆਉਣਾ, ਅੱਜ ਫਲਾਨੀ ਆਪਾਂ ਉਹ ਫਲਾਨੀ ਜਗ੍ਹਾ ਤੇ ਗਮਾਡਾ ਘੇਰਨਾ, ਉਹ ਉਹ ਸਾਡੇ ਲੋਕਾਂ ਦਾ ਫਰਜ਼ ਸੀ, ਉਹਨਾਂ ਨੇ ਉਹ ਨਿਭਾਤਾ। ਟੈਕਨੀਕਲੀ ਜੋ ਤੁਹਾਨੂੰ ਦੱਸਿਆ ਐਡਵੋਕੇਟ ਸਾਹਿਬ ਨੇ, ਉਹ ਟੈਕਨੀਕਲੀ ਜਿਹੜੇ ਪੁਆਇੰਟ ਸੀਗੇ ਉਹ ਇਹਨਾਂ ਨੂੰ ਪਤਾ ਸੀ। ਦੇਖੋ, ਪੰਜਾਬ ਦੇ ਲਈ, ਪੰਜਾਬ ਦੇ ਹਿੱਤ ਦੇ ਵਿੱਚ ਐਡਾ ਵੱਡਾ ਇਤਿਹਾਸਕ ਫੈਸਲਾ ਹੋਇਆ। ਮੈਂ ਸਮਝਦਾ ਇੱਕ ਪੰਜਾਬ ਗੌਰਮੈਂਟ ਦੀ ਐਡੀ ਵੱਡੀ ਨਿਖੇਧੀ ਹੈ, ਜਿਨ੍ਹਾਂ ਨੇ ਇੱਕ ਐਡੀ ਵੱਡੀ ਪ੍ਰਪੋਜ਼ਲ ਬਣਾ ਕੇ ਉਹਨੂੰ ਵਿਡਰਾ ਕਰ ਲਿਆ। ਥੁੱਕ ਕੇ ਚੱਟਣ ਵਾਲੀ ਗੱਲ ਮੈਂ ਕਹੂੰਗਾ ਇੱਥੇ, ਕਿਉਂਕਿ ਇਹ ਪਾਲਿਸੀਆਂ ਜਿਹੜੀਆਂ ਬਣਦੀਆਂ ਨੇ ਗਰਾਊਂਡ ਲੈਵਲ ਤੋਂ ਲੈਣੀਆਂ ਪੈਂਦੀਆਂ ਨੇ, ਜਿੱਥੇ ਮਜ਼ਦੂਰ ਸਾਡੇ ਪਿੰਡਾਂ ਦੇ, ਸਾਡੇ ਦੁਕਾਨਦਾਰ ਪਿੰਡਾਂ ਦੇ, ਸਾਡੇ ਕੋਈ ਰੇਹੜੀ ਫੜੀ ਵਾਲੇ ਪਿੰਡਾਂ ਦੇ, ਸਾਡੇ ਕੋਈ ਦੁਕਾਨ ਮਿਸਤਰੀ ਨੇ, ਉਹ ਲੋਕ ਕਿੱਥੇ ਜਾਣਗੇ ਜਿਹੜੇ ਕਿਸਾਨੀ ਦੇ ਸਿਰ ਤੇ ਸਾਰਾ ਕਾਰੋਬਾਰ ਕਰਦੇ ਸੀ? ਉਹ ਪਾਲਿਸੀ ਦੇ ਵਿੱਚ ਇਹਨਾਂ ਨੇ ਕੀ ਕੀਤਾ, ਸੁਜੈਸ਼ਨ ਲੈਣੇ ਹੁੰਦੇ ਆ ਨਗਰਾਂ ਤੋਂ, ਪਿੰਡਾਂ ਤੋਂ, ਉਹ ਸੁਜੈਸ਼ਨ ਕੋਈ ਨਹੀਂ ਲਿਆ। ਇਸ ਕਰਕੇ ਗੌਰਮੈਂਟ ਨੂੰ ਇਹ ਲੱਗਿਆ ਵੀ ਇਹ ਸਾਡਾ ਜਿਹੜਾ ਸਿਸਟਮ ਹੈ ਇਹਨੇ ਪਾਸ ਨਹੀਂ ਆਉਣਾ। ਔਰ ਮੈਂ ਬਹੁਤ ਵੱਡਾ ਉਪਰਾਲਾ ਮੰਨਦਾ ਸਾਰੀ ਜਿੰਨੀ ਵੀ ਸਾਡੇ ਲੁਧਿਆਣੇ ਸ਼ਹਿਰ ਦੀ ਜਿੰਨੀ ਕਲੋਨਾਈਜ਼ਰ ਨੇ, ਜਿੰਨੇ ਪ੍ਰਾਪਰਟੀ ਡੀਲਰ ਨੇ, ਔਰ ਜਿੰਨੀਆਂ ਵੀ ਸਾਡੀਆਂ ਕਿਸਾਨ ਯੂਨੀਅਨ ਨੇ, ਜਿੰਨੀਆਂ ਵੀ ਸਾਡੀਆਂ ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ, ਜੋ ਵੀ ਜਿਹਨੇ ਵੀ, ਮੈਂ ਇੱਥੇ ਕਿਸੇ ਦਾ ਇਹ ਨਹੀਂ ਕਰੂੰਗਾ ਕਿ ਮੈਂ ਉਹਦਾ ਨਾਂ ਨਹੀਂ ਲਊਂਗਾ, ਜਿੰਨੀਆਂ ਵੀ ਪਾਰਟੀਆਂ ਨੇ ਜਾ ਕੇ ਵਿਰੋਧਤਾ ਕੀਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਵੱਡੀ ਜਿੱਤ ਜਿੱਤੀ ਆ।
ਚਲੋ, ਮੈਂ ਦੋਨਾਂ ਤੋਂ ਸਿਆਸੀ ਕੁਐਸਚਨ ਨਹੀਂ ਪੁੱਛਦਾ, ਤੁਸੀਂ ਦੱਸੋ ਸਰਕਾਰ ਦੀ ਮਨਸ਼ਾ ਕੀ ਸੀਗੀ ਇਸ ਪਾਲਿਸੀ?
ਦੇਖੋ, ਸਰਕਾਰ ਦੀ ਮਨਸ਼ਾ ਕੀ ਸੀ, ਇਹ ਸਾਰੀ ਜਿੰਨੀ ਪ੍ਰਾਪਰਟੀ ਉਹਨਾਂ ਨੇ ਐਕਵਾਇਰ ਕਰਕੇ ਉਹਨਾਂ ਨੇ ਆਰ ਬੀ ਆਈ ਤੋਂ ਇਹਦੇ ਤੇ ਲੋਨ ਲੈਣਾ ਸੀ, ਜਿਹੜੀ ਸਰਕਾਰ ਦੀ ਅਸਲ ਮਨਸ਼ਾ ਸੀ, ਕਿਉਂਕਿ ਉਹਦੇ ਸੰਬੰਧ ਦੇ ਵਿੱਚ ਸਾਨੂੰ ਲੋਕਾਂ ਨੂੰ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਉਹ ਜਾਣਕਾਰੀ ਉਹ ਰੱਖਦੇ ਆ, ਜਾਂ ਤਾਂ ਜਿਹੜੇ ਸਾਡੇ ਭਰਾ ਬੈਠੇ ਆ ਇਹ ਜਾਣਕਾਰੀ ਰੱਖਦੇ ਆ, ਜਾਂ ਜਿਹੜੇ ਅਸੀਂ ਬਾਹਰ ਅੰਦਰ ਫਿਰਦੇ ਆ ਸਾਨੂੰ ਨੌਲੇਜ ਆ ਵੀ ਆਰ ਬੀ ਆਈ ਤੋਂ ਇਹ 'ਤੇ ਲੋਨ ਲੈ ਕੇ ਜਿਹੜੀ ਚੌਵੀ ਹਜ਼ਾਰ ਏਕੜ ਰਕਬਾ ਸੀ ਉਹਦੇ 'ਤੇ ਚੌਵੀ ਹਜ਼ਾਰ ਕਰੋੜ ਰੁਪਈਆ ਜੇ ਉਹਨੂੰ ਡਿਵੈਲਪ ਕਰਦੇ ਤਾਂ ਖਰਚਾ ਹੋਣਾ ਸੀ। ਸਰਕਾਰ ਕੋਲੇ ਤਾਂ ਇੱਕ ਧੇਲਾ ਨਹੀਂ, ਸਾਢੇ ਚਾਰ ਲੱਖ ਕਰੋੜ ਦੀ ਸਰਕਾਰ ਪਹਿਲਾਂ ਕਰਜ਼ਾਈ ਹੈ, ਡੇਲੀ ਹਰ ਹਫਤੇ ਉਹ ਕਰਜ਼ੇ ਲੈ ਰਹੀ ਆ। ਸੋ ਇਹਨਾਂ ਨੇ ਆਰ ਬੀ ਆਈ ਨੂੰ ਦੇਖੋ ਸਾਨੂੰ ਤਾਂ ਬੰਨ੍ਹ ਕੇ ਰੱਖਤਾ ਸੀ, ਜ਼ਿਮੀਂਦਾਰਾਂ ਨੂੰ ਬੰਨ੍ਹ ਕੇ ਰੱਖਤਾ। ਯਾਰ ਆਰ ਬੀ ਆਈ ਕੋਲੇ ਇਹ ਸਾਡੀ ਜਾਇਦਾਦ ਗਹਿਣੇ ਰੱਖਤੀ, ਆਰ ਬੀ ਆਈ ਤੋਂ ਪੈਸੇ ਲੈ ਕੇ ਉਹਨਾਂ ਨੇ ਆਉਣ ਵਾਲ ਜਿਹੜੀ ਦੋ ਹਜ਼ਾਰ ਸਤਾਈ ਆ ਉਹਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਹੋਏ ਆ ਉਹਨਾਂ ਨੂੰ ਪੂਰੇ ਕਰਨ ਦੇ ਖਾਤਰ ਇਹ ਸਾਡੇ ਨਾਲ ਇਹ ਜਿਹੜਾ ਜ਼ੁਲਮ ਆ ਇਹ ਕੀਤਾ ਸੀ, ਇਹ ਸਿਰੇ ਨਹੀਂ ਚੜ੍ਹਿਆ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ।
ਜੀ ਅੱਛਾ, ਲਾਂਬਾ ਸਾਹਿਬ, ਤੁਹਾਡੇ ਤੋਂ ਇਹ ਸਵਾਲ ਹੈ ਇੱਕ, ਇਹ ਮੈਨੂੰ ਇੱਕ ਨਾ ਦੱਸ ਦਿਓ, ਕਲੋਨਾਈਜ਼ਰ ਕਿਉਂ ਖਿਲਾਫ ਹੋ ਗਿਆ? ਕਲੋਨਾਈਜ਼ਰ ਨੂੰ ਤਾਂ ਫਾਇਦਾ ਸੀ, ਚੌਵੀ ਹਜ਼ਾਰ ਏਕੜ ਜਗ੍ਹਾ ਮਿਲ ਜਾਂਦੀ ਉਹਨੂੰ।
ਦੇਖੋ ਜੀ, ਇੱਦਾਂ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ ਸੀ, ਇਹ ਲੈਂਡ ਪੁਲਿੰਗ ਪਾਲਿਸੀ ਸੀ ਵੀ ਜ਼ਮੀਨ ਨੂੰ ਪਹਿਲਾਂ ਹਥਿਆਉਣਾ, ਉਸ ਤੋਂ ਬਾਅਦ ਇਹਨਾਂ ਦੀ ਮਨਸ਼ਾ ਤਾਂ ਆਪਾਂ ਪਿਛਲੇ ਤਿੰਨ ਚਾਰ ਸਾਲ 'ਚ ਦੇਖ ਹੀ ਚੁੱਕੇ ਹਾਂ। ਸਾਡੀ ਪਿੱਛੇ ਪਹਿਲਾਂ ਦੋ ਸਾਲ ਪਹਿਲਾਂ ਦਾ ਐਲਾਨ ਹੀ ਕਰਤਾ, ਹਾਈ ਕੋਰਟ ਦਾ ਸਟੇ ਹੋਣ ਦੇ ਬਾਵਜੂਦ ਹਾਈ ਕੋਰਟ ਦੇ ਅਗੇਂਸਟ ਐਲਾਨ ਕਰਤਾ ਵੀ ਬਿਨਾਂ ਐਨ ਓ ਸੀ ਤੋਂ ਸਾਰੀਆਂ ਰਜਿਸਟਰੀਆਂ ਹੋਣਗੀਆਂ, ਸਭ ਕੁਝ ਹੋਏਗਾ। ਉਹਦੇ ਅਗੇਂਸਟ ਕੋਰਟ ਨੇ ਵੀ ਖਿੱਚਿਆ ਵੀ ਤੁਹਾਡਾ ਸੀ ਐਮ ਕਿਵੇਂ ਕਹੀ ਜਾਂਦਾ ਸਾਡੇ ਆਰਡਰ ਦੇ ਉਲਟ। ਦਰਅਸਲ ਇਹ ਕਿਸੇ ਕਾਨੂੰਨ ਨੂੰ ਮੰਨਦੇ ਹੀ ਨਹੀਂ।
ਇਹਨਾਂ ਨੇ ਸਿਰਫ ਲੋਕਾਂ ਨੂੰ ਝੂਠ ਮਾਰ ਕੇ ਸਰਕਾਰ ਇਹ ਲਈ ਹੈ, ਬਦਲਾਅ ਦੇ ਲਾਰੇ ਲਾ ਕੇ ਸਰਕਾਰ ਆਈ ਹੈ, ਤੇ ਝੂਠ ਕਿੰਨੀ ਦੇਰ ਖੜੇਗਾ? ਤੁਹਾਡੇ ਸਾਹਮਣੇ ਹੀ ਆਪਾਂ ਅੱਜ
ਤਾਂ ਲਾਂਬਾ ਸਾਹਿਬ, ਲੱਗਦਾ ਕਿ ਇਕਜੁੱਟਤਾ ਦਾ ਜਿਹੜਾ ਨਤੀਜਾ ਅੱਜ ਜਿਹੜਾ ਸਾਹਮਣੇ ਦੇਖਣ ਨੂੰ ਮਿਲਿਆ ਵਾ, ਸਾਰੇ ਧਿਰਾਂ ਜਿਹੜੀਆਂ ਇਕਜੁੱਟ ਹੋ ਕੇ ਲੜੀਆਂ ਤਾਂ ਇਹ ਪਾਲਿਸੀ ਜਿਹੜੀ ਆ ਸਰਕਾਰ ਨੂੰ ਵਿਡਰਾਅ ਕਰਨੀ ਪਈ ਹੈ।
ਦੇਖੋ, ਇਹਦੇ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ, ਜਦੋਂ ਉਹਨਾਂ ਨੇ ਉੱਥੇ ਹਾਈ ਕੋਰਟ ਦੇ ਵਿੱਚ ਇਹਨਾਂ ਦੀ ਜਿਹੜੀ ਪਾਲਿਸੀ ਹੈ ਹਾਈ ਕੋਰਟ ਨੇ ਸਟੇ ਕਰਤੀ, ਉਹ ਬਹਿਸ ਦੇ ਵਿੱਚ ਜਿਹੜਾ ਲੀਗਲ ਪੱਖ ਉਹਨਾਂ ਦਾ ਗਿਆ ਸੀ, ਉਹਨਾਂ ਨੇ ਜਾ ਕੇ ਸਰਕਾਰ ਨੂੰ ਦੱਸਤਾ ਹੋਣਾ ਜੀ, ਕਿਉਂਕਿ ਇਹ ਪਾਲਿਸੀ ਨਾ ਤਾਂ ਮਾਨ ਸਾਹਿਬ ਨੇ ਬਣਾਈ, ਇਹ ਦਿੱਲੀ ਵਾਲੀ ਟੀਮ ਨੇ ਬਣਾਈ, ਬਣਾ ਕੇ ਫਟਾਫਟ ਐਗਜ਼ੀਕਿਊਟ ਕੀਤੀ। ਔਰ ਉਹਨਾਂ ਦਿਨਾਂ ਦੇ ਵਿੱਚ ਸਾਡੇ ਕੋਲੋਨਾਈਜ਼ਰ ਭਰਾਵਾਂ ਨੂੰ ਸਰਕਾਰ ਦੇ ਜਿਹੜੇ ਸਰਕਾਰੀ ਬੰਦੇ, ਪੁਲਿਸ ਅਫਸਰਾਂ ਨੇ ਬੁਲਾ ਕੇ ਬਲੈਕਮੇਲ ਕੀਤਾ ਕਿ ਸਾਨੂੰ ਤੁਸੀਂ ਜ਼ਮੀਨਾਂ ਧੱਕੇ ਨਾਲ ਲੈਂਡ ਪੂਲਿੰਗ ਦੇ ਵਿੱਚ ਦਿਓ। ਔਰ ਆਹ ਜਿਹੜਾ ਇੱਕ ਮਹੀਨਾ ਇੰਨਾ ਹੀ ਜ਼ਬਰ ਜ਼ੁਲਮ ਦੇ ਵਿੱਚ ਸਾਰੇ ਹੀ Ludhiana ਵਾਸੀਆਂ ਨੇ ਕੱਟਿਆ, ਜਿਹਦਾ ਜਿਹੜਾ ਖਾਮਿਆਜਾ ਅੱਜ ਸਰਕਾਰ ਦੀਆਂ ਮੈਂ ਸਮਝਦਾ ਜੜ੍ਹਾਂ ਪੋਲੀਆਂ ਹੋ ਗਈਆਂ ਨੇ। ਲੈਂਡ ਪੂਲਿੰਗ ਪਾਲਿਸੀ ਨਹੀਂ ਰਹੀ ਇਕੱਲੀ, ਸਰਕਾਰ ਤੋਂ ਵਿਸ਼ਵਾਸ ਸਭ ਦਾ ਉੱਠ ਗਿਆ।
ਪੰਜਾਬ ਸਰਕਾਰ ਵੱਲੋਂ ਹਾਲਾਂਕਿ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਵਾਪਸ ਲੈ ਲਿੱਤੀ ਗਈ ਹੈਗੀ ਹੈ ਔਰ ਇਸ ਦਾ ਸਭ ਤੋਂ ਵੱਡਾ ਸਿਹਰਾ ਜਿਹੜਾ ਜਾਂਦਾ ਹੈਗਾ ਸਰਦਾਰ ਗੁਰਦੀਪ ਸਿੰਘ ਗਿੱਲ, ਜਿਨ੍ਹਾਂ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਔਰ ਇਸ ਅੱਜ ਖਾਸ ਮੌਕੇ ਦੇ ਉੱਤੇ ਕਲੋਨਾਈਜ਼ਰ ਐਸੋਸੀਏਸ਼ਨ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ ਹੈਗਾ। ਹਾਲਾਂਕਿ ਪੂਰੀ ਇਸ ਪਾਲਿਸੀ ਦੇ ਵਿੱਚ ਜਿਹੜੇ ਹੈਗੇ ਆ, ਚਾਹੇ ਵਿਰੋਧੀ ਧਿਰਾਂ ਦੀ ਗੱਲ ਕਰੀਏ ਤੇ ਚਾਹੇ ਕਿਸਾਨ ਜਥੇਬੰਦੀਆਂ ਨੇ, ਸਭ ਖਿਲਾਫ ਨਜ਼ਰ ਆ ਰਹੇ ਸੀ, ਲੇਕਿਨ ਅੱਜ ਨੋਟੀਫਿਕੇਸ਼ਨ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ ਔਰ ਇਹ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਵਾਪਸ ਲੈ ਲਿੱਤੀ ਗਈ ਹੈਗੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.